ਦਰਦਨਾਕ ਵੀਡੀਓ ਵੇਖੀ ਨਹੀਂ ਜਾ ਰਹੀ। ਆ ਵੀਡੀਓ ਵੇਖੋ ਤੁਸੀਂ ਕਿ ਕਿਵੇਂ ਬਜ਼ੁਰਗ ਮਾਤਾ ਆਪਣੀ ਜਾਨ ਛੁਡਾ ਰਹੀ ਆ, ਕਿਵੇਂ ਹਾੜੇ ਕੱਢ ਰਹੀ ਆ, ਲੇਕਿਨ ਇਹ ਜੋ ਅਵਾਰਾ ਕੁੱਤੇ ਆ, ਇਹ ਉਸ ਦੀ ਜਾਨ ਨਹੀਂ ਛੱਡ ਰਹੇ। ਔਰ ਕੁੱਤਿਆਂ ਦਾ ਅਟੈਕ ਜਿਹੜਾ ਕਿੰਨਾ ਭਿਅੰਕਰ ਹੈ, ਤੁਸੀਂ ਵੇਖ ਸਕਦੇ ਹੋ। ਔਰ ਪੂਰੀ ਵੀਡੀਓ ਵੇਖਣ ਵਿੱਚ ਹਿੰਮਤ ਨਹੀਂ ਪੈ ਰਹੀ, ਪੂਰੀ ਨਹੀਂ ਵੇਖੀ ਜਾ ਰਹੀ। ਲੇਕਿਨ ਜੇ ਗੱਲ ਕਰੀਏ ਤਾਂ ਇੱਥੇ ਜ਼ਿੰਮੇਵਾਰ ਕੌਣ ਹੈ? ਕੌਣ ਇਸ ਹਾਲਾਤ ਦਾ ਜ਼ਿੰਮੇਵਾਰ ਹੈ? ਕੌਣ ਇਹ ਜ਼ਿੰਮੇਵਾਰੀ ਸੰਭਾਲ ਰਿਹਾ ਆ? ਵੇਖੋ ਤੁਸੀਂ ਕਿ ਕਿਵੇਂ ਬਜ਼ੁਰਗ ਮਾਤਾ ਆਵਾਜ਼ਾਂ ਦੇ ਰਹੀ ਹੈ। ਔਰ ਬਹੁਤ ਸਾਰੇ ਬੁੱਧੀਜੀਵੀਆਂ ਨੇ ਕਮੈਂਟਾਂ ਵਿੱਚ ਕਹਿਣਾ ਕਿ ਮਹੱਲੇ ਵਾਲੇ ਆਵਾਜ਼ ਨਹੀਂ ਸੁਣ ਰਹੇ। ਹੁਣ ਮਹੱਲਿਆਂ ਦੇ ਵਿੱਚ ਕੋਈ ਰਹਿੰਦਾ ਨਹੀਂ ਹੈ, ਮਹੱਲਿਆਂ 'ਚ ਰਹਿਣ ਵਾਲੇ ਘੱਟ ਹੈ, ਤਾਂ ਮਹੱਲਿਆਂ ਵਿੱਚ ਸਾਰੇ ਬੱਚੇ ਤਾਂ ਤਕਰੀਬਨ ਹੀ ਬਾਹਰ ਚਲੇ ਗਏ ਆ। ਬਹੁਤ ਸਾਰੇ ਬੱਚੇ ਘਰਾਂ ਵਿੱਚੋਂ ਬਾਹਰ ਰਹਿੰਦੇ ਆ, ਲੇਕਿਨ ਇੱਥੇ ਬਜ਼ੁਰਗ ਮਾਤਾ ਜਾਂ ਬਜ਼ੁਰਗ ਬਾਪ ਕੋਈ ਨਾ ਕੋਈ ਘਰ ਰਹਿੰਦਾ, ਉਹ ਕਿਵੇਂ ਜਲਦੀ ਜੇ ਬਾਹਰ ਆਉਂਦੇ? ਔਰ ਆ ਇੱਕ ਨੌਜਵਾਨ ਆਇਆ ਬਾਅਦ ਵਿੱਚ, ਤਾਂ ਉਸਨੇ ਆ ਕੇ ਥੋੜਾ ਕੀਤਾ, ਤਾਂ ਫਿਰ ਉਸ ਦੀਆਂ ਆਵਾਜ਼ਾਂ ਸੁਣ ਕੇ ਹੋਰ ਨੌਜਵਾਨ ਬਾਹਰ ਨਿਕਲੇ।